ਬਰਸਾਤ ਨਾਲ ਪਸ਼ੂਆਂ ਦੀ ਹਵੇਲੀ ਡਿੱਗਣ ਨਾਲ ਇੱਕ ਮੱਝ ਦੀ ਮੌਕੇ ਤੇ ਮੌਤ, ਤਿੰਨ ਪਸ਼ੂ ਜ਼ਖਮੀ। Jalalabad ਦੇ ਨਜ਼ਦੀਕੀ ਪਿੰਡ ਸੋਹਣਾ ਸੰਦੜ ਵਿਖੇ ਇੱਕ ਗਰੀਬ ਪਰਿਵਾਰ ਦੇ ਮੱਝਾਂ ਦੇ ਨੋਹਰੇ ਦੀ ਛੱਤ ਡਿੱਗਣ ਨਾਲ ਇੱਕ ਮੱਝ ਦੀ ਮੌਕੇ ਤੇ ਮੌਤ ਹੋ ਗਈ ਅਤੇ ਤਿੰਨ ਪਸ਼ੂ ਜ਼ਖਮੀ ਹੋ ਗਏ। ਪੀੜਤ ਰਾਜਕੁਮਾਰ ਪੁੱਤਰ ਬਲਕਾਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਤੋਂ ਮੀਂਹ ਪੈ ਰਿਹਾ ਸੀ, ਜਿਸ ਦਾ ਪਾਣੀ ਉਹਨਾਂ ਦੇ ਮੱਝਾਂ ਵਾਲੇ ਨੋਹਰੇ ਦੇ ਅੰਦਰ ਜਾ ਵੜਿਆ ਤੇ ਨੀਹਾਂ ਦੇ ਵਿੱਚ ਪਾਣੀ ਪੈਣ ਦੇ ਨਾਲ ਨੀਹਾਂ ਬੈਠ ਗਈਆਂ ਅਤੇ ਉਹਨਾਂ ਦਾ ਪਸ਼ੂਆਂ ਵਾਲਾ ਜਿਹੜੀ ਹਵੇਲੀ ਸੀ, ਜੋ ਨੋਹਰਾ ਬਣਿਆ ਹੋਇਆ ਸੀ, ਉਹ ਡਿੱਗ ਪਿਆ, ਜਿਸ ਦੇ ਨਾਲ ਘਟਨਾ ਵਾਪਰਨ ਤੋਂ ਬਾਅਦ ਇੱਕ ਮੱਝ ਦੀ ਮੌਕੇ ਤੇ ਮੌਤ ਹੋ ਗਈ ਅਤੇ ਤਿੰਨ ਪਸ਼ੂ ਜੋ ਉਸ ਮਲਬੇ ਦੇ ਥੱਲੇ ਆ ਗਏ, ਉਹ ਵੀ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੇ ਦੋਸ਼ ਲਾਇਆ ਹੈ ਕਿ ਪਿੰਡ ਦੇ ਵਿੱਚ ਸਹੀ ਨਿਕਾਸੀ ਨਹੀਂ ਹੈਗੀ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਉਹਨਾਂ ਦਾ ਜੋ ਗਲੀ ਦੇ ਵਿੱਚੋਂ ਪਾਣੀ ਅੱਗੇ ਨਿਕਾਸ ਨਹੀਂ ਹੁੰਦਾ, ਜਿਸ ਕਰਕੇ ਪਾਣੀ ਉਹਨਾਂ ਦੇ ਹਵੇਲੀ ਦੇ ਵਿੱਚ ਜਾ ਵੜਿਆ, ਜਿਸ ਕਾਰਨ ਇਹ ਘਟਨਾ ਵਾਪਰੀ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਸੱਜਰੀ ਸੂਈ ਮੱਝ ਦੀ ਜਿਹੜੀ ਕਿ ਮੌਕੇ ਤੇ ਮੌਤ ਹੋ ਗਈ, ਜੋ ਕਿ ਉਹਨਾਂ ਲਈ ਦੁੱਧ ਦਾ ਸਾਧਨ ਸੀ ਔਰ ਲਗਭਗ ਜਿਸ ਦੀ ਕੀਮਤ 1.5 ਲੱਖ ਰੁਪਏ ਸੀ ਔਰ ਲਗਭਗ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ। ਉਹਨਾਂ ਕਿਹਾ ਕਿ ਉਹਨਾਂ ਦੀ ਛੱਤ ਡਿੱਗਣ ਦੇ ਨਾਲ ਲਗਭਗ ਉਹਨਾਂ ਦਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Jalalabad ਤੋਂ ਬੰਟੀ ਧੋਜਾ ਦੀ ਵਿਸ਼ੇਸ਼ ਰਿਪੋਰਟ।
ਜੀ ਸਾਰਾ। ਮੱਝ ਮਰ ਗਈ ਇੱਕ, ਤਿੰਨ ਜ਼ਖਮੀ ਹੋ ਗਈਆਂ ਜੀ।
ਅੱਛਾ, ਇਹ ਇੱਕ ਮੱਝ?
ਮੌਕੇ ਤੇ ਡੈਥ ਹੋ ਗਈ ਜੀ।
ਅੱਛਾ ਜੀ।
ਉੱਤੇ ਡਿੱਗਣ ਕਾਰਨ ਮਲਬਾ ਸਾਰਾ ਤੇ ਤਿੰਨ ਜ਼ਖਮੀ ਹੋ ਗਈਆਂ ਜੀ।
ਵਜ੍ਹਾ ਕੀ ਬਣੀ ਹੈ? ਹਵੇਲੀ 'ਚ ਪਾਣੀ ਚਲਾ ਗਿਆ ਜਾਂ?
ਵਜ੍ਹਾ ਬਾਰਿਸ਼ ਆ ਗਈ ਵਾਹਵਾ ਇੱਕ ਯਕਦਮ, ਨਹੀਂ ਆ ਪਾਣੀ ਸਾਰਾ ਖਾਲੀ ਦਾ ਰੁਕ ਗਿਆ ਜੀ। ਪਾਣੀ ਸਾਰਾ ਖਾਲੀ ਦੇ ਵਿੱਚ ਗਿਆ, ਉਹਦੇ ਕਰਕੇ ਸਾਰਾ ਉੱਤੋਂ ਬਾਰਿਸ਼ ਵੀ ਪੈਂਦੀ ਰਹੀ ਤੇ ਡਿੱਗ ਪਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਇੱਕ ਮੱਝ ਦਾ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਸੱਜਰ ਸੂਈ ਸੀ ਜੀ। ਤੇ ਬਾਕੀ ਅਜੇ ਡਾਕਟਰ ਆਏ ਨੇ, ਉਹ ਇੱਕ ਦੀ ਰੀੜ੍ਹ ਦੀ ਹੱਡੀ ਕਰੈਕ ਹੋ ਗਈ ਜੀ। ਇੱਕ ਵੈਸੇ ਉੱਠਦੀ ਨਹੀਂ ਪਈ, ਤਾਂ ਵੀ ਹੈ ਨਹੀਂ ਬੰਨਣ ਹੋਰ ਕਿਤੇ ਬਾਹਰ, ਉਹ ਸੱਟਾਂ ਵਾਲੀ ਵੀ ਬਾਹਰ ਹੀ ਖੜੀਆਂ ਨੇ ਜੀ ਸਾਰੀਆਂ।
ਤੇ ਇਹ ਜਿਹੜਾ ਹੈਗਾ ਹੋਰ ਕੀ ਤੁਹਾਡਾ ਕੋਈ ਕੰਮਕਾਰ ਹੈਗਾ ਇਸ ਤੋਂ ਇਲਾਵਾ?
ਹੋਰ ਕੰਮ ਕਾਰ ਕੋਈ ਨਹੀਂ ਜੀ, ਮੱਝਾਂ ਦੀ ਸੀ ਜੀ ਸਾਰੀ ਪੜ੍ਹਾਈ ਜਵਾਕਾਂ ਦੀ, ਰੋਟੀ ਸਾਰੀ ਮੱਝਾਂ ਤੇ ਚੱਲਦੀ ਹੈ ਜੀ, ਮੱਝਾਂ ਵਾਸਤੇ ਠੇਕੇ ਤੇ ਲੈ ਗਈ।
ਇਹ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਮੰਗ ਇਹ ਕਰਦੇ ਜੀ ਸਾਨੂੰ ਜੋ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਡੰਗਰ ਸੱਟਾਂ ਲੱਗੀਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਵੇ।
ਉਹਦੇ ਨਾਲ ਨੁਕਸਾਨ ਹੋ ਗਿਆ, ਉਹਦਾ ਕੱਪੜੇ ਸਾਰੇ ਨੀਚ ਪਾਣੀ ਪੈ ਗਿਆ। ਤੇ ਉੱਪਰੋਂ ਬਾਰਿਸ਼ ਪੈਂਦੀ ਰਹੀ, ਉਧਰੋਂ ਪੀ ਗਿਆ।
ਅੱਛਾ, ਇਹ ਨਾਲੀ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਪਾਣੀ ਚਲਾ ਗਿਆ?
ਹਾਂ, ਪਾਣੀ ਚਲਾ ਗਿਆ, ਪਾਣੀ ਸਾਰਾ ਪੈ ਗਿਆ ਜਿਹੜੀ ਨਾਲ ਦਾ।
ਨਿਕਾਸ ਨਹੀਂ ਹੈਗਾ, ਪਾਣੀ ਖੜਾ ਰਹਿੰਦਾ, ਸਫਾਈ ਸਫੂਈ ਨਹੀਂ ਤੇ ਸਾਰਾ ਪਾਣੀ ਉਹਦੇ ਵੜ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਮੱਝ ਤੇ 1.5 ਲੱਖ ਦਾ ਜੀ, ਤੇ ਜਿਹੜਾ ਆਹ ਤਾਂ ਹੋ ਗਿਆ ਨੁਕਸਾਨ।
ਕਿੰਨੇ ਡੰਗਰ ਆ ਟੋਟਲ?
ਚਾਰ ਡੰਗਰ ਥੱਲੇ ਸੱਟਾਂ ਲੱਗ ਗਈਆਂ ਜੀ, ਜ਼ਖਮੀ।
ਅੱਛਾ, ਬਾਕੀ ਜ਼ਖਮੀ ਹੋ ਗਏ।
ਡੰਗਰ ਹੈਗੇ ਨੇ।
ਸੱਤ ਅੱਠ ਹੈਗੇ ਜੀ ਜਵਾਕ, ਬਾਕੀ ਛੋਟੇ।